ਖਰੜ 'ਚ ਜਿਮਨੀ ਚੋਣਾਂ ਦੇ ਬਿਗਲ ਵੱਜਦੇ ਹੀ ਰਾਜਨੀਤੀ ਪੂਰੀ ਤਰ੍ਹਾਂ ਗਰਮਾ ਗਈ ਹੈ ਤੇ ਚਰਚਾਵਾਂ ਜਿਹੜੀਆਂ ਨੇ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵੀ ਕੈਂਡੀਡੇਟ ਕੱਲ ਅੰਜੂ ਚੰਦਰ ਜੀ ਡਿਕਲੇਅਰ ਕਰ ਦਿੱਤੇ ਗਏ ਸੀ। ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਜੋ ਪਵਨ ਮਨੋਚਾ ਜੀ, ਉਹਨਾਂ ਦੇ ਵੱਲੋਂ ਅੱਜ ਜਿਹੜਾ ਹੈ ਆਪਣਾ ਨਾਮਜ਼ਦਗੀ ਫਾਰਮ ਜਿਹੜਾ ਦਾਖਲ ਕੀਤਾ ਜਾ ਰਿਹਾ ਹੈ। ਤੇ ਕੀ ਉਹਨਾਂ ਨੇ ਸੋਚ ਕੇ ਜਿਹੜਾ ਨਾਮਜ਼ਦਗੀ ਦਾਖਲ ਕੀਤਾ ਹੈ, ਕੀ ਭਰੋਸਾ ਜਤਾ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਉੱਤੇ, ਆਓ ਤੁਹਾਨੂੰ ਦਿਖਾਉਂਦੇ ਹਾਂ।
ਵੇਟ ਜੀ, ਵੇਟ, ਵੇਟ।
ਮਨੋਚਾ ਦੇ ਚਮਕਦੇ ਆ।
ਹੁਣ ਤੁਸੀਂ ਚਮਕਾਣਾ ਵੀ ਤੁਸੀਂ ਹੋ ਜੀ।
ਓਕੇ ਜੀ, ਓਕੇ।
ਵਧੀਆ ਜੀ।
ਚੈਰੀ ਵੀ ਭਰ ਦੇਗਾ ਅਗਲਾ, ਚੈਰੀ ਭਰ ਦੇਗਾ। ਹਾਂ ਹਾਂ, ਅਗਲਾ ਪੱਕਾ।
ਇਹ ਜੀ ਜੀ।
जीतेगा भाई, जीतेगा।
पवन मनोचा जीतेगा।
भाई जीतेगा भाई, जीतेगा।
पवन मनोचा जीतेगा।
भाई जीतेगा भाई, जीतेगा।
पवन मनोचा जीतेगा।
भारत माता की भारत माता की
ਜੈ।
ਜਨਤਾ ਪਾਰਟੀ ਦੇ ਜਿਨ੍ਹਾਂ ਨੂੰ ਇਲੈਕਸ਼ਨ ਇੱਥੇ ਲੜਨ ਜਾ ਰਹੇ ਹੈ, ਮੈਂ ਕਹਿੰਦਾ ਆਉਣ ਵਾਲੇ ਐਮਸੀ ਸਾਡੇ 21 ਤਰੀਕ ਨੂੰ ਇਹਨਾਂ ਐਮਸੀ ਬਣਨਾ ਪਵਨ ਮਨੋਚਾ ਜੀ। ਭਾਰਤੀ ਜਨਤਾ ਪਾਰਟੀ ਦੀ ਪੂਰੀ ਦੀ ਪੂਰੀ ਟੀਮ, ਕਮਲ ਸੈਣੀ ਜੀ, ਰਾਣਾ ਜੀ, ਇੱਥੇ ਦੇ ਮੰਡਲ ਪ੍ਰਧਾਨ ਸੁਭਾਸ਼ ਜੀ, ਹੈਪੀ ਜੀ ਤੇ ਸੁਖਵੀਰ ਰਾਣਾ ਜੀ, ਪੂਰੀ ਦੀ ਪੂਰੀ ਟੀਮ ਇਕਜੁੱਟਤਾ ਹੋ ਕੇ ਅੱਜ ਨੋਮੀਨੇਸ਼ਨ ਫਾਰਮ ਇੱਥੇ ਭਰਨ ਆਏ ਹੈ ਤੇ ਆਉਣ ਵਾਲੇ ਹਫਤੇ 10 ਦਿਨ ਦੇ ਵਿੱਚ ਪੂਰੀ ਜ਼ੋਰ ਸ਼ੋਰ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਐਮਸੀ ਇੱਥੇ ਜਿੱਤ ਕੇ ਇੱਥੇ ਜਿਹੜੇ ਕੰਮ ਰੁਕੇ ਹੋਏ ਨੇ, ਆਮ ਆਦਮੀ ਪਾਰਟੀ ਨੇ ਜਿਹੜਾ ਗੰਦ ਖਰੜ ਸ਼ਹਿਰ ਦੇ ਵਿੱਚ ਪਾਇਆ ਹੋਇਆ ਹੈ, ਨਾ ਸੀਵਰੇਜ ਦਾ ਪ੍ਰੋਪਰ ਇੱਥੇ ਸਿਸਟਮ ਹੈ, ਨਾ ਸਫਾਈ ਦੀ ਵਿਵਸਥਾ ਪ੍ਰੋਪਰ ਹੈ। ਸਫਾਈ ਦੇ ਜਿਹੜੇ ਸਵੱਛ ਭਾਰਤ ਦੇ ਵੀ ਪੈਸੇ ਆਨੇ, ਉਹ ਵੀ ਇਹ ਖਾ ਗਏ ਹੈ। ਸੋ ਇਹਨਾਂ ਨੂੰ ਇੱਕ ਲੋਕਾਂ ਦਾ ਜਿਹੜਾ ਗੁੱਸਾ ਹੈ, ਉਹ ਸਾਰਿਆਂ ਦੀ ਡਿਮਾਂਡ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਐਮਸੀ ਇੱਥੋਂ ਜਿੱਤੇ, ਤਾਂ ਅਸੀਂ ਪਵਨ ਮਨੋਚਾ ਨੂੰ ਇੱਥੇ ਐਮਸੀ ਬਣਾ ਕੇ ਲੋਕਾਂ ਦੇ ਜਿਹੜੇ ਰੁਕੇ ਹੋਏ ਕੰਮ ਹੈ, ਉਹ ਸਾਰੇ ਕਰਵਾਵਾਂਗੇ। ਤੇ ਭਾਰਤੀ ਜਨਤਾ ਪਾਰਟੀ ਦੀ 27 ਦੇ ਵਿੱਚ ਸਰਕਾਰ ਬਣਨ ਜਾ ਰਹੀ ਹੈ ਪੰਜਾਬ ਦੇ ਵਿੱਚ। ਜਿੰਨੇ ਵੀ ਇਲੈਕਸ਼ਨ ਹੈ, ਉਹਨਾਂ ਦੇ ਪਤਾ ਲੱਗ ਜਾਣਾ। ਮੈਂ ਖਰੜ ਦੀ ਗੱਲ ਕਰਦਾ, ਖਰੜ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਐਮਸੀ ਬਹੁਤ ਵੱਡੀ ਲੀਡ ਨਾਲ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਾਡੇ ਜੁਝਾਰੂ ਵਰਕਰ ਪਵਨ ਮਨੋਚਾ ਜੀ ਦੇ ਪਰਚੇ ਦੇ ਪੇਪਰ ਦਾਖਲ ਕਰਨ ਆਏ ਹੈ ਤੇ ਭਾਰਤੀ ਜਨਤਾ ਪਾਰਟੀ ਹੀ ਖਰੜ ਨੂੰ ਜੋ ਕੰਮ ਹੈ ਵਿਕਾਸ ਦੇ, ਉਹ ਕਰ ਸਕਦੀ ਹੈ। ਪਿਛਲੇ ਜਿਹੜੇ ਸਾਲਾਂ ਦੇ ਵਿੱਚ, ਚਾਹੇ 10 ਸਾਲ ਹੈ, ਜਿਹੜੇ ਸਾਰੇ ਨਗਰ ਕੌਂਸਲ ਪ੍ਰਧਾਨ ਵੀ ਰਹੇ ਹੈ, ਕੋਈ ਕੰਮ ਨਹੀਂ ਹੋਇਆ। ਬੜੇ ਬੜੇ ਵਾਅਦੇ ਕਰੇ ਗਏ ਆ, ਬੱਸ ਸਟੈਂਡ ਬਣਾਉਣੇ ਦਾ ਵਾਅਦਾ ਕਰਿਆ, ਆ ਜਿਹੜਾ ਡੰਪਿੰਗ ਗਰਾਊਂਡ ਹੈ ਅੱਧੇ ਇਹਨੂੰ ਹਟਾਣੇ ਦਾ ਇੱਥੇ ਜੋ ਵਾਅਦਾ ਕਰਿਆ ਸੀ, ਕੋਈ ਵੀ ਵਾਅਦਾ, ਸੀਵਰੇਜ ਦਾ, ਪਾਣੀ ਦਾ, ਜਿੰਨੇ ਵੀ ਮਤਲਬ ਕਿ ਕੰਮ ਹੈ ਇੱਥੇ ਸਾਰੇ ਵਿਕਾਸ ਕਾਰਜ ਰੁਕਿਆ ਵਾ ਹੈ। ਮੈਡਮ ਅਨਮੋਲ ਗਗਨ ਮਾਨ ਨੇ ਵੀ ਬਹੁਤ ਬੜੇ ਵਾਅਦੇ ਕਰੇ ਸੀ, ਆਮ ਆਦਮੀ ਪਾਰਟੀ ਦਾ ਟੋਟਲੀ ਫੇਲਡ ਹੈ। ਤੁਸੀਂ ਦੇਖਿਆ ਹੈ, ਇਹ ਸਰਕਾਰ ਬਹੁਤ ਤਰ੍ਹਾਂ ਬੁਰੀ ਤਰ੍ਹਾਂ ਫੇਲ ਹੈ ਤੇ ਭਾਰਤੀ ਜਨਤਾ ਪਾਰਟੀ ਖਰੜ ਦਾ ਵਿਕਾਸ ਕਰ ਸਕਦੀ ਹੈ। ਇਹ ਜਨਤਾ ਦੀ ਆਵਾਜ਼ ਹੈ। ਜਨਤਾ ਦੀ ਆਵਾਜ਼ ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਪਵਨ ਕੁਮਾਰ ਮਨੋਚਾ ਖੜਿਆ ਹੈ, ਇੱਕ ਜੁਝਾਰੂ ਵਰਕਰ ਹੈ।
ਰਾਣਾ ਜੀ, ਇੱਕ ਗੱਲ ਮੈਂ ਪੁੱਛਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋ ਰਿਹਾ, ਕਿਆ ਲੱਗ ਨਹੀਂ ਰਿਹਾ ਤਾਂ ਅਕਾਲੀ ਦਲ ਨੇ ਅਲੱਗ ਬੰਦਾ ਖੜਾਇਆ ਜੀ, ਤੁਸੀਂ ਅਲੱਗ ਖੜਾ ਰਹੇ ਹੋ? ਅਗਰ ਸਾਂਝਾ ਉਮੀਦਵਾਰ ਹੁੰਦਾ, ਵੈਸੇ ਚਰਚਾਵਾਂ ਚੱਲ ਰਹੀਆਂ, ਅਗਰ ਉੱਪਰ ਚਰਚਾਵਾਂ ਚੱਲ ਰਹੀਆਂ ਤਾਂ ਗੱਠਜੋੜ ਇੱਕ ਤਰ੍ਹਾਂ ਦਾ ਹੋਇਆ ਵਾ ਹੀ ਹੈ, ਲੱਗ ਨਹੀਂ ਰਿਹਾ ਫਿਰ ਆਪਾਂ ਮਜ਼ਬੂਤ ਹੁੰਦੇ ਜੀ?
ਨਹੀਂ, ਹੁਣ ਗਠਬੰਧਨ ਟੁੱਟ ਚੁੱਕਿਆ ਹੈ ਤੇ ਆਪਣੇ ਆਪਣੇ ਉਮੀਦਵਾਰ ਹੈ। ਸਾਡਾ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਉਮੀਦਵਾਰ ਦੇਣਾ। ਅਸੀਂ ਆਪਣੀ ਪਾਰਟੀ ਵੱਲੋਂ ਉਮੀਦਵਾਰ ਪਵਨ ਕੁਮਾਰ ਮਨੋਚਾ ਨੂੰ ਬਣਾਇਆ, ਹਰ ਇੱਕ ਨੇ ਬਣਾਇਆ ਤੇ ਸਾਡਾ ਇੱਥੇ ਆਧਾਰ ਵੱਧ ਹੈ। ਹੁਣ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਇਹ ਸਾਰੇ ਬੂਥ ਜਿੱਤੇ ਹੈ ਤੇ ਸਾਨੂੰ ਆਸ ਹੈ ਵੀ ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਜਿਹੜੀ ਵਾਰਡ ਹੈ ਜਿੱਤਾਂਗੇ।
ਮੈਂ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਭਾਰਤੀ ਜਨਤਾ ਪਾਰਟੀ ਨੇ ਅੱਜ ਪਵਨ ਮਨੋਚਾ ਜੀ, ਜੋ ਕਿ ਪਾਰਟੀ ਦੇ ਪੁਰਾਣੇ ਵਰਕਰ ਹੈ ਔਰ ਮੇਰਾ ਖਿਆਲ ਹੈ ਮੰਡਲ ਦੇ ਪ੍ਰਧਾਨ ਵੀ ਰਹਿ ਚੁੱਕੇ ਹੈ, ਅੱਜ ਮੌਜੂਦਾ ਜ਼ਿਲ੍ਹੇ 'ਚ ਵਾਈਸ ਪ੍ਰਧਾਨ ਹੈ, ਉਹਨਾਂ ਨੂੰ ਟਿਕਟ ਦੇ ਕੇ ਬਹੁਤ ਵਧੀਆ ਕੰਮ ਕਰਿਆ ਹੈ। ਔਰ ਸਭ ਤੋਂ ਬੜੀ ਖਾਸ ਗੱਲ ਹੈ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਪਵਨ ਮਨੋਚਾ, ਉਹ ਜਨਮ ਤੋਂ ਹੀ, ਜਦ ਤੋਂ ਮੇਰੇ ਖਿਆਲ 'ਚ ਬੜੇ ਹੋਏ ਹੈ, ਬੀਜੇਪੀ ਨਾਲ ਹੀ ਜੁੜੇ ਹੋਏ ਹੈ। ਹੋਰ ਕੈਂਡੀਡੇਟ ਤਰ੍ਹਾਂ ਨਹੀਂ ਹੈ ਕਿ ਹਰ ਸਾਲ ਕੋਈ ਨਾ ਕੋਈ ਨਵੀਂ ਪਾਰਟੀ ਬਦਲ ਕੇ ਟਿਕਟ ਦੇ ਵਾਸਤੇ ਜਾਂ ਇਲੈਕਸ਼ਨ ਦੇ ਟਾਈਮ ਆ ਕੇ ਕਿਸੇ ਪਾਰਟੀ ਤੇ ਜਾ ਕੇ ਆਪਣਾ ਟਿਕਟ ਲੈ ਕੇ ਔਰ ਲੋਕਾਂ ਨੂੰ ਗੁੰਮਰਾਹ ਕਰਨਾ ਹੈ। ਔਰ ਤੁਸੀਂ ਹਾਲਤ ਵੀ ਦੇਖ, ਜਿਹੜੇ ਸਾਡੇ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਖੜਾਏ ਹੈ, ਉਹ ਪਹਿਲਾਂ ਪ੍ਰਧਾਨ ਵੀ ਰਹਿ ਚੁੱਕੇ ਆ ਖਰੜ ਦੇ, ਕਿੰਨਾ ਕੁ ਵਿਕਾਸ ਕਰਿਆ ਪਤਾ ਲੱਗ ਸਭ ਨੂੰ ਪਤਾ ਹੀ ਹੈ ਇਸ ਗੱਲ ਦਾ।
ਮੈਂ ਪਾਰਟੀ ਦਾ ਬਹੁਤ ਸ਼ੁਕਰਾਨਾ ਕਰਦਾ ਹਾਂ ਜਿਹਨੇ ਸਾਨੂੰ ਪਾਰਟੀ ਟਿਕਟ ਦੇ ਕੇ ਵੀ ਆਪਣਾ ਉਮੀਦਵਾਰ ਸਮਝਿਆ। ਮੈਂ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਹੁਣ ਮੈਂ ਪਾਰਟੀ ਨੂੰ ਇਹ ਵਾਰਡ ਨੰਬਰ 16 ਦੀ ਟਿਕਟ ਜਿੱਤ ਕੇ ਉਹਨਾਂ ਦੀ ਝੋਲੀ ਵਿੱਚ ਹਾਸਲ ਕਰੂੰਗਾ। ਉਸ ਤੋਂ ਬਾਅਦ ਅੱਗੇ ਆਪਣੀ ਨਵੀਂ ਕਾਰਵਾਈ ਸ਼ੁਰੂ ਕਰੂੰਗਾ।
ਕੀ ਕੀ ਮੁੱਦੇ ਕਿਹੜੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚੋਣ ਲੜਨ ਜਾ ਰਹੇ ਹੋ ਜੀ?
ਵਾਰਡ ਨੰਬਰ 16 ਵਿੱਚ ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਪਾਣੀ ਦੀ ਪ੍ਰੋਬਲਮ, ਸੀਵਰੇਜ ਦੀ ਪ੍ਰੋਬਲਮ, ਘਰ ਘਰ ਮਾ ਪਾਣੀ ਜਾ ਰਿਹਾ, ਹਰੇਕ ਘਰ ਦੇ ਅੱਗੇ ਕੂੜੇ ਦੇ ਢੇਰ ਲਾਏ ਵੇ। ਜੋ ਪੰਜਾਬ ਸਰਕਾਰ ਨੇ ਵਾਅਦੇ ਕਰੇ ਤੇ ਉਹ ਅੱਜ ਤੱਕ ਪੂਰੇ ਨਹੀਂ ਕਰੇ। ਉਹ ਆਪਣਾ ਐਮਸੀ ਬਣ ਕੇ ਸਾਰੇ ਵਾਅਦੇ ਪੂਰੇ ਕਰੂੰਗਾ।
ਓਮ ਇਨਕਲੇਵ ਵੀ ਪਾਣੀ ਖੜਾ ਰਹਿੰਦਾ ਰਿਹਾ।
ਉਹ ਚਲੋ ਹੁਣ ਓਮ ਇਨਕਲੇਵ ਇੱਕ ਅਲੱਗ ਮੈਟਰ, ਜੋ ਪੰਜਾਬ ਸਰਕਾਰ ਨੇ ਕਿਹਾ ਤਾਂ ਅਸੀਂ ਕਰੂੰਗੇ, ਅਨਮੋਲ ਗਗਨ ਮਾਨ ਨੇ, ਉਹ ਕੁਝ ਨਹੀਂ ਕਰਿਆ। ਉੱਤੇ ਹਮੇਸ਼ਾ ਹੀ ਲੋਕਾਂ ਦਾ ਲੱਖਾਂ ਰੁਪਏ ਨੁਕਸਾਨ ਹੁੰਦਾ ਆਇਆ ਤੇ ਹਲੇ ਵੀ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ।
ਆਪਣਾ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਬਾਕੀ ਪਾਰਟੀ?
ਆਪਣਾ ਤਾਂ ਹੁਣ ਕਿਸੇ ਦੇ ਅੱਗੇ ਨਹੀਂ, ਸਾਡੇ ਮੂਹਰੇ ਤਾਂ ਹੁਣ ਅਸੀਂ ਤੇ ਜਿੱਤ ਤੇ ਹਾਸਲ ਕਰੂੰਗੇ, ਕੋਈ ਮੁਕਾਬਲਾ ਹੈ ਉਹ ਨਹੀਂ।
भाई जीतेगा, भाई जीतेगा।
ਪਵਨ ਮਨੋਚਾ
जीतेगा। भाई जीतेगा, भाई जीतेगा।
ਪਵਨ ਮਨੋਚਾ ਜਿੱਤੇਗਾ।
भाई जीतेगा, भाई जीतेगा।
पवन मनोचा जीतेगा।
भारत माता की भारत माता की।
ਜੈ।
ਸੁਣਿਆ, ਭਾਰਤੀ ਜਨਤਾ ਪਾਰਟੀ ਦਾ ਪਵਨ ਮਨੋਚਾ ਦੇ ਵੱਲੋਂ ਬਹੁਤ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਵਿਕਾਸ ਵਾਰਡ ਦੇ ਵਿੱਚ ਨਹੀਂ ਹੋਏ, ਉਹਨਾਂ ਵਿਕਾਸਾਂ ਨੂੰ ਲੈ ਕੇ ਜਿਹੜੇ ਨੇ ਚੋਣ ਲੜ ਰਹੇ ਨੇ। ਤੇ ਦੂਜੇ ਪਾਸੇ ਵੱਡੇ ਨੇਤਾ ਜਿਹੜੇ ਆਏ ਨੇ, ਉਹਨਾਂ ਨੇ ਵੀ ਕਿਹਾ ਕਿ ਭਾਰਤੀ ਜਨਤਾ ਪਾਰਟੀ ਬਹੁਮਤ ਦੇ ਨਾਲ ਵਾਰਡ ਨੰਬਰ 16 ਦੀ ਇਹ ਸੀਟ ਜਿੱਤੇਗਾ। ਹੁਣ ਦੇਖਣਾ ਹੈ ਕਿ ਭਾਰਤੀ ਜਨਤਾ ਪਾਰਟੀ ਆਪਣਾ ਜ਼ੋਰ ਲਗਾ ਰਹੀ ਹੈ, ਆਮ ਆਦਮੀ ਆਪਣਾ ਜ਼ੋਰ ਲਗਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਨੇ ਕੇਸਰ ਸਿੰਘ ਦੇ ਬੇਟੇ ਨੇ ਜੋ ਉਹ ਖੜੇ ਨੇ, ਉਹ ਵੀ ਆਪਣਾ ਜ਼ੋਰ ਲਗਾ ਰਹੇ ਨੇ। ਨਿੱਤਰ ਕੇ ਕੌਣ ਆਂਦਾ ਹੈ, ਕੌਣ ਲੋਕਾਂ ਦੀ ਆਵਾਜ਼ ਤੇ ਖਰਾ ਉਤਰਦਾ, ਕਿਹੜਾ ਉਹਨਾਂ ਦੇ ਕੰਮ ਕਰਾਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।